ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਨਗ ਸੂਇਆ ਸਵਾਇਆ ਤੇ ਇੱਕ ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਜੰਟ ਸਿੰਘ ਨਾਂ ਜੀ ਆਪਣਾ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8196809719 ਜੀ।
ਠੀਕ ਆ, ਦੋ ਨਗ ਆ ਬਾਈ?
ਹਾਂਜੀ ਹਾਂ, ਦੋ ਵਹਿੜਾਂ ਜੀ।
ਤੇ ਘਰ ਦਾ ਹੀ ਆ ਵੀਰੇ ਪਸ਼ੂ?
ਹਾਂਜੀ, ਘਰ ਦੇ ਗਏ ਦੋਨੇ ਜੀ।
ਠੀਕ ਆ ਜੀ।
ਹਾਂਜੀ ਹਾਂ।
ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਦਾ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਸੂਈ ਹੈ ਜੀ ਹੱਥ ਨੇ।
ਬੱਚਾ ਕੀ ਹੈ ਜੀ?
ਵੱਛਾ ਜੀ ਮਗਰ।
ਜੇਰ ਕੰਪਲੀਟ ਆ ਜੀ?
ਹਾਂਜੀ ਜੀ, ਕੰਪਲੀਟ ਹੈ ਜੀ।
ਕਿੰਨਾ ਕੁ ਨੈਟ ਬੌਲਾ ਤਿਆਰ ਆ ਜੀ?
ਹੁਣ ਜੀ ਇਸ ਲਈ 17 18 ਕਿਲੋ ਬੋਲਾ ਤਿਆਰ ਹੈ ਜੀ।
ਜੋਖ ਦਾਂਗੇ ਜੀ?
ਜਮਾ, ਹਾਂ ਜੀ ਹਾਂ।
ਆਪਣੇ ਘਰੇ ਕੋਈ ਵੀਰ ਚਵਾਈ ਕਰਕੇ ਲਿਜਾ ਸਕਦਾ।
ਕੋਈ ਦੋ ਡੰਗ ਚੋ ਕੇ, ਤਿੰਨ ਡੰਗ ਚੋ ਕੇ ਲੈ ਸਕਦਾ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਬਾਕੀ ਇਹਦੀ ਹੈ ਨਾ ਬਾਈ ਫੈਟ ਵੀ ਚੰਗੀ ਆਉਂਦੀ ਹੋਊਗੀ।
ਹਾਂ ਹਾਂ, ਫੈਟ ਵਧੀਆ ਹੁੰਦੀ ਜੀ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਵੀਰੇ ਇਹਨੇ?
ਪਿਛਲੇ 22 23 ਕਿਲੋ ਦੁੱਧ ਦਿੱਤਾ ਜੀ ਇਹਨੇ ਪਿਛਲੇ ਸੂਏ।
22 23 ਕਿਲੋ।
ਹਾਂਜੀ ਹਾਂ।
ਠੀਕ ਆ ਜੀ।
ਹਾਂ ਜੀ।
ਬਾਕੀ ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂਕੇ ਦੇ ਭੋਰਾ ਵੀ ਨਹੀਂ, ਚੈੱਕ ਕਰ ਸਕਦੇ ਹੋ। ਬਾਕੀ ਚੰਗੀ ਹੈ ਵੀਰੇ। ਬੱਚਾ ਮਗਰ ਮੇਲ ਕਾਫ ਆ ਗਿਆ। ਕੋਈ ਵੀ ਵੀਰ 18 ਤੋਂ 19 ਕਿਲੋ ਦੀ ਬਾਈ ਦੱਸਦਾ ਕਿ ਆਪਣੇ ਘਰੇ ਚਵਾਈ ਕਰ ਸਕਦਾ, ਦੋ ਟਾਈਮ ਕਰ ਲੇ, ਚਾਰ ਕਰ ਲੇ, ਚਾਹੇ ਕੋਈ 6 ਟਾਈਮ ਕਰ ਲੇ।
ਹੁਣ ਚੋਈ ਵੀ ਹੈ ਜੀ।
ਇਸ ਵਕਤ ਚਵਾਈ ਹੋਈ ਵੀ ਆ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਫੋੜ ਛਾਂਗ ਭੋਰਾ ਵੀ ਨਹੀਂ ਜੀ। ਦੁੱਧ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ, ਸਾਂਭ ਸੰਭਾਲ ਤੇ ਡਿਪੈਂਡ ਕਰਦਾ ਕਿ ਆਪਾਂ ਕਿੰਨਾ ਚੋ ਸਕਦੇ ਆ। ਤੇ ਵੀਰੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ।
ਇਹਦੇ 75,000 ਰੁਪਏ ਲੈਣਾ ਹੀ ਹੈ ਜੀ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਹੀ ਹੋਊਗਾ ਜੀ, ਚ ਬਾਹਲਾ ਨਹੀਂ।
ਠੀਕ ਆ ਜੀ।
ਹਾਂਜੀ ਹਾਂ, ਉਹ ਠੰਡੀ ਸੀਲ ਪੂਰੀ ਫੁੱਲ ਹੈ ਜੀ।
75। ਠੀਕ ਆ, ਸੀਲ ਸਲੱਗ ਪੂਰੀ ਆ।
ਹਾਂ ਹਾਂ, ਦੋਨੇ ਪਾਸੇ ਬਹਿ ਕੇ, ਹਾਂ ਦੋਨੇ ਪਾਸੇ ਬਹਿ ਕੇ।
75,000 ਰੁਪਿਆ ਬਾਈ ਕਹਿੰਦਾ ਇਹਦਾ ਲੈਣਾ ਹੀ ਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਇੱਧਰ ਨੂੰ ਹੱਕ ਦਿਓ ਜੀ ਇਹਨੂੰ। 2 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਣ ਹੈ ਜੀ।
ਦੰਦੋ ਜੀ?
ਦੰਦੋਂ ਹੀ ਦੋਂਦ ਦੇ ਦੰਦ ਹੁਣੀ ਚੱਕੇ ਜੀ ਇਹਨੇ।
ਸਟਾਰਟ ਹੀ ਕੀਤੇ ਆ ਹਨਾ।
ਹਾਂਜੀ ਹਾਂ।
ਕੱਦ ਕਾਠ ਵੀਰੇ ਵੱਡਾ ਹੀ ਆ ਜਾਂਦਾ ਹਨਾ।
ਹਾਂਜੀ ਹਾਂ, ਪੂਰੀ ਵੱਡੀ ਹੈ ਜੀ।
ਕਿੰਨਾ ਕੁ ਸਮਾਂ ਕੱਢਦੀ ਆ ਬਈ ਇਹ?
ਇਹ ਜੀ 3 ਤਰੀਕ ਨੂੰ ਦਿਨ ਪੂਰੇ ਆ ਜੀ।
3 ਤਰੀਕ ਨੂੰ, ਅੱਜ 20 ਹੋ ਗਈ ਆ ਤੇ 13 ਦਿਨ ਪਏ ਆ ਫਿਰ।
ਹਾਂਜੀ ਹਾਂ। ਹਾਂਜੀ ਹਾਂ, 13 ਦਿਨ ਪਏ ਆ ਜੀ।
ਠੀਕ ਆ ਵੀਰੇ।
ਹਾਂਜੀ ਹਾਂ।
ਕਿਹੜਾ ਸੀਮਨ ਲੱਗਿਆ ਬਈ ਇਹਦੇ?
ਇਹਦੇ 40 ਚ 38 ਲੱਗਿਆ ਜੀ।
40 4 38 ਲੱਗਿਆ।
ਹਾਂ, ਨਹੀਂ 66 ਲੱਗਿਆ ਬਾਈ।
ਨਾਰਮਲ ਕਿ ਸੈਕਸਡ ਆ ਜੀ? ਸੈਕਸਡ ਲੱਗਿਆ ਵਾ।
ਹਾਂਜੀ ਹਾਂ।
ਠੀਕ ਆ ਬਾਈ।
ਹਾਂਜੀ।
ਕਿੰਨੇ ਦੀ ਉਮੀਦ ਆ ਪਹਿਲੇ ਸੂਏ ਤੋਂ?
ਇਹਦੀ ਮਾਂ ਥੱਲੇ ਸੀਗਾ ਜੀ ਪਹਿਲਾਂ ਨੇ ਦੁੱਧ ਦਿੱਤਾ 35 36 ਕਿਲੋ ਜੀ।
ਠੀਕ ਆ,
ਹਾਂ, ਇਹ ਵੀ 25 26 ਕਿਲੋ 28 ਕਿਲੋ ਵਾਂਗੂ ਕੱਢੂਗੀ ਪੂਰੀ।
ਹੱਕ ਆ ਦੇਣ ਦਾ ਕਿਉਂਕਿ ਵੱਡੀ ਵੈੜ ਆ।
ਹਾਂਜੀ ਹਾਂ, ਵੈੜ ਵੱਡੀ ਬਹੁਤ ਹੈ ਜੀ।
ਤੋਰ ਕੇ ਦਿਖਾ ਦੇ ਵੀਰੇ।
ਹਾਂਜੀ ਹਾਂ, ਠੰਡੀ ਸੀਲ ਪੂਰੀ ਫੁੱਲ ਆ ਕਰਮ ਵਾਲੀ, ਬਾਹਲੀ ਵੱਡੀ ਹੈ ਜੀ ਕਰ।
ਕੱਦ ਕਾਠ ਵੀਰੇ ਵੱਡਾ ਆ ਜਾਂਦਾ, ਮੂੰਹ ਤੋਂ ਦੋ ਦੰਦ ਬੱਚਾ ਹੀ ਆ ਹਜੇ।
ਕੁਆਲਿਟੀ ਬਰੀਡ ਦਾ ਅੰਤ ਕੋਈ ਨਹੀਂ ਵੀਰੇ। ਦਿਨ ਡੇਟ ਮੁਤਾਬਕ ਹਜੇ ਲਗਭਗ 13 ਤੋਂ 14 ਦਿਨ ਆ, ਤੁਸੀਂ 15 ਹੀ ਮੰਨ ਕੇ ਆਇਓ ਬਈ, 15 ਦਿਨ ਖੁੱਲ੍ਹੇ ਹੀ ਲੈ ਜੂਗੀ। ਤੇ ਜੇ ਕਿਤੇ 15 ਦਿਨਾਂ ਨੂੰ ਵੀਡੀਓ ਬਣਾਉਂਦੇ ਤਾਂ ਗੱਲਬਾਤ ਵੀਰੇ ਇਹਦੀ ਹੋਰ ਹੀ ਹੋਣੀ ਸੀ। ਬਾਈ ਦੇ ਮੋਢੇ ਤੀਕਰ ਆਉਂਦੀ ਆ ਤੇ ਜਦੋਂ ਤੀਕਰ ਇਹਨੇ ਕਰਮ ਵਾਲੀ ਨੇ ਜਵਾਨ ਹੋਣਾ ਵੀਰੇ, ਉਦੋਂ ਤੀਕਰ, ਰੋਕ ਲਈ ਵੀਰੇ ਇੱਥੇ, ਉਦੋਂ ਤੀਕਰ ਤਾਂ ਤੁਹਾਨੂੰ ਵੀ ਪਤਾ ਬਈ ਕੱਦ ਕਿੱਡਾ ਕਰੂਗੀ।
ਠੰਡੀ ਸੀਲ ਪੂਰੀ ਫੁੱਲ ਹੈ।
ਠੰਡੀ ਸੀਲ ਪੂਰੀ ਆ, ਢਿੱਲ ਬਹੁਤ ਪਈ ਆ, ਥਣ ਮੁੱਠੀ ਵਾਲਾ ਲੱਗਿਆ ਵਾ, ਹੱਥੀਂ ਚਵਾਈ ਵਾਲਾ।
ਲੈ ਜੀ।
ਪਹਿਲੇ ਸੂਏ ਬਾਈ ਦੱਸਦਾ ਕਿ ਉਮੀਦ ਆ 27 28 ਕਿਲੋ ਦੀ, ਹੱਕ ਵੀ ਆ ਦੇਣ ਦਾ ਵੀਰੇ, ਜੇ ਐਡੇ ਪਸ਼ੂ ਨੇ ਨਾ ਦਿੱਤਾ, ਐਡੀ ਬਰੀਡ ਨੇ ਨਾ ਦਿੱਤਾ, ਫਿਰ ਦੇਣਾ ਵੀ ਕੀਹਨੇ ਆ। ਸੈਕਸਡ ਸੀਮਨ ਤੋਂ ਇਹ ਗੱਭਣ ਆ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਪ੍ਰੋਪਰ ਲੈ ਸਕਦੇ ਆ ਜੀ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਬਾਈ?
ਇਹਦੀ ਫੋਨ ਤੇ ਰਹੂਗੀ ਕੀਮਤ।
ਹੋਊਗੀ ਜਾਇਜ਼ ਜੀ ਵੀਰੇ?
ਹਾਂ, ਹੋਊ ਜਾਇਜ਼ ਜੀ ਜਮਾਂ।
ਠੀਕ ਆ ਜੀ, ਹੋਊਗੀ ਬਾਈ ਕਹਿੰਦਾ ਬਿਲਕੁਲ ਜਾਇਜ਼ ਜੀ, ਪਰ ਹੋਊਗੀ ਫੋਨ ਤੇ।
ਹਾਂਜੀ ਹਾਂ। ਹੂੰ।
ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਦਿਨ ਲਗਭਗ ਹਜੇ 12 ਤੋਂ 13 ਖੁੱਲੇ ਹੀ ਲੈ ਜੂ।
ਮੂੰਹ ਮਾਂ ਵੀ ਬਹੁਤ ਸੋਹਣਾ ਜੀ। ਹਾਂਜੀ।
ਜਾਤ ਬਰੀਡ ਦਾ ਵੀਰੇ ਕੋਈ ਅੰਤ ਨਹੀਂਗਾ। ਲੈ ਚੱਲੀ ਅੰਦਰ ਨੂੰ। ਨਗ ਬਾਈ ਕੋਲ ਚੰਗਾ ਹੀ ਹੈ। ਇਹ ਤਾਂ ਬਾਈ ਕਹਿੰਦਾ ਪਸ਼ੂਆਂ ਦੀ ਗਿਣਤੀ ਵੱਧ ਗਈ ਕਰਕੇ ਤਾਂ ਸੇਲ ਕਰਨੇ ਆ। ਪਹਿਲਾਂ ਵੀ ਆਪਾਂ ਇਸ ਘਰੋਂ ਇੱਕ ਵੀਡੀਓ ਕਵਰ ਕੀਤੀ ਸੀ ਚੰਗੇ ਦੁੱਧ ਵਾਲੀ, ਉਹ ਬਾਈ ਸੇਲ ਹੋ ਗਈ ਸੀਗੀ ਜੀ?
ਹਾਂ ਬਾਈ, ਉਦਣ ਹੀ ਹੋ ਗਈ ਸੀ ਉਹ ਤਾਂ ਉਹਦੀ।
ਉਸ ਦਿਨ ਹੀ ਹੋ ਗਈ ਸੀਗੀ।
ਹਾਂ, 2 ਘੰਟੇ ਬਾਅਦ ਹੀ ਹੋ ਗਈ ਸੀ ਉਹ ਤਾਂ।
ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ ਹਾਂ।
ਧੰਨਵਾਦ।